ਆਸ ਤੱਕ ਕੋਈ ਨਾ ਰੋਵੇ ਮੇਰੀ ਮੇਰੀ ਗਲਤੀ ਤੋ ਡਰਗਨ ਡੰਡਾ ਕੋਈ ਨਾ ਰੋਵੇ ਮੀਰੀ ਮਾਣੇ ਕੋਈ ਨਾ ਰੋਵੇ ਵਾਇਗਰੂ ਦੇ ਬਾਣੇ ਵਿੱਚਾਂ ਜੀ ਉਹਦੀ ਦਾਤ ਆ ਉਹ ਕੱਚੀ ਵੀ ਵੱਢ ਸਕਦਾ ਪੱਕੀ ਵੀ ਵੱਢ ਸਕਦਾ ਜਿੰਨੀ ਉਹਨੂੰ ਉਮਰ ਦਿੱਤੀ ਸੀ ਪ੍ਰਮਾਤਮਾ ਨੇ ਉਹਨੇ ਆਪ ਦੀ ਭੋਗ ਲਈ ਵੱਡੀਆਂ ਪ੍ਰਾਪਤੀਆਂ ਕਰਕੇ ਗਈ ਆ ਤੇ ਸਾਡੇ ਲਈ ਬਹੁਤ ਵੱਡਾ ਮਾਣ ਆ ਵੀ ਸਾਡੇ ਛੋਟੇ ਜਿਹੇ ਬੱਚੇ ਨੇ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਜਿਹਦੇ ਆਸਰੇ ਅਸੀਂ ਆਪਣੀ ਔਰ ਕੱਢ ਸਕਦੇ ਆ ਸਾਨੂੰ ਮਾਣ ਆ ਆਪਣੀ ਬੱਚੀ ਦੇ ਉੱਪਰ ਬਹੁਤ ਇਹਦਾ ਬਹੁਤ ਵੱਡਾ ਨਾਮ ਆ ਜਿਹਦੇ ਕਰਕੇ ਸਾਨੂੰ ਅੱਜ ਲੋਕ ਜਾਣਦੇ ਆ ਲੋਕ ਕਹਿੰਦੇ ਆ ਕਿ ਇੰਦਰਪ੍ਰੀਤ ਦੇ ਪਾਪਾ ਨੇ ਇੰਦਰਪ੍ਰੀਤ ਦੇ ਮੰਮਾ ਨੇ ਸੋ ਮੈਂ ਤਾਂ ਇਹੀ ਕਹੂੰਗਾ ਕਿ ਦੁੱਖ ਬਹੁਤ ਵੱਡਾ ਪਹਾੜ ਵੱਡਾ ਦੁੱਖ ਆ ਤੇ ਵਾਹਿਗੁਰੂ ਜੀ ਕਿਰਪਾ ਕਰੇ ਸੱਚੇ ਪਾਤਸ਼ਾਹ ਤੇ ਭਾਣੇ ਨੂੰ ਮੰਨਣ ਦਾ ਬਲ ਬਖਸ਼ਣਾ ਸਰਜੀ ਜੀ ਹਰ ਇੱਕ ਦੇ ਦਿਲ ਚ ਵੱਸ ਗਈ ਸੀ ਸਰਜੀ ਬੇਟੀ ਇੰਨਾ ਪਿਆਰ ਕਰਦੇ ਸੀ ਅੱਜ ਹਰ ਇੱਕ ਦੀਆਂ ਅੱਖਾਂ ਚੋਂ ਹੰਝੂ ਦੇਖ ਕੇ ਰਹਿ ਨਹੀਂ ਗਿਆ ਤਿੰਨ ਦੇਖ ਕੇ ਜਾਂਦੇ ਬਿਲਕੁਲ ਜੀ ਉਹ ਇੱਕ ਸ਼ਾਈਨਿੰਗ ਸਟਾਰ ਸੀਗਾ ਜਿਹੜਾ ਜਿਹਨੂੰ ਇੱਕ ਵਾਰੀ ਮਿਲਦਾ ਸੀ ਉਹ ਆਪਦਾ ਬਣਾ ਲੈਂਦਾ ਸੀ ਉਹਨੂੰ ਬਸ ਉਹ ਜਦੋਂ ਜਿਹਨੂੰ ਵੀ ਕਿਸੇ ਨੂੰ ਮਿਲੀ ਆ ਤਾਂ ਉਹਨੇ ਬਸ ਇੱਕੋ ਹੀ ਗੱਲ ਕਹੀ ਆ ਮੁੜ ਕੇ ਕਿ ਇਹ ਮੇਰੀ ਧੀ ਆ ਜੇ ਨੂੰ ਮਿਲੀ ਆ ਜੇ ਕਿਸੇ ਛੋਟੇ ਬੱਚੇ ਨੂੰ ਮਿਲੀ ਆ ਤਾਂ ਉਹਨੇ ਕਹੇ ਮੇਰੀ ਵੱਡੀ ਭੈਣ ਆ ਜੇ ਵੱਡੇ ਨੂੰ ਮਿਲੀ ਆ ਤਾਂ ਉਹਨੇ ਕਹੇ ਮੇਰੀ ਛੋਟੀ ਭੈਣ ਆ ਬਹੁਤ ਪਿਆਰ ਲਿਆ ਜੀ ਬਹੁਤ ਪਿਆਰ ਬੇਟੀ ਨੂੰ ਮਿਲਿਆ ਉਹ ਕਿਚੋਂ ਆਊਟਸਟੈਂਡਿੰਗ ਡਿਪਲੋਮੈਟਸ ਦਾ ਅਵਾਰਡ ਜਿੱਤ ਕੇ ਆਈ ਸੀ ਕਿਤੇ ਫਾਦਰ ਆਪਨੇ ਫਾਦਰ ਤੁਹਾਡੇ ਤੇ ਸਿਰ ਤੇ ਜਿਹੜਾ ਸਿਰ ਆ ਬੰਨਿਆ ਸੀ ਕਿ ਮੇਰੇ ਫਾਦਰ ਦਾ ਬਹੁਤ ਵੱਡਾ ਰੋਲ ਆ ਮੈਨੂੰ ਅੱਗੇ ਲਿਆਉਣ ਚ ਬਿਲਕੁਲ ਇਹ ਉਹਦਾ ਵੱਡਾ ਅਪਣ ਸੀ ਜੀ ਉਹਦੀ ਮਿਹਨਤ ਆਪਣੀ ਸੀਗੀ ਪੇਰੈਂਟਸ ਦਾ ਤਾਂ ਜਿੰਨਾ ਕੁ ਯੋਗਦਾਨ ਬਣਦਾ ਹੁੰਦਾ ਸੀ ਉਹਨਾਂ ਹੀ ਪਾ ਸਕਿਆ ਉਹਨਾਂ ਇੱਕ ਜਿੰਨੀ ਕੁ ਸਾਨੂੰ ਮਤਬੂਦਹੀ ਰਾਵਣੇ ਬਖਸ਼ੀ ਸੀ ਉਹਦੇ ਅਨੁਸਾਰ ਪਰ ਇਹ ਤਾਂ ਆਪਦੀ ਮਿਹਨਤ ਸੀ ਬਹੁਤ ਜ਼ਿਆਦਾ ਉਹਨੇ ਤਾਂ ਸਾਡਾ ਨਾਮ ਉੱਚਾ ਕੀਤਾ ਸਾਨੂੰ ਵੱਡਿਆਂ ਕਰਤਾ ਉਹਨੇ ਜੀ ਇਹ ਗੱਲ ਕਹਿ ਕੇ ਵੀ ਮੇਰੇ ਮਾਪਿਆਂ ਦਾ ਹੱਥ ਆ ਉਹਦੀ ਆਪਦੀ ਮਿਹਨਤ ਸੀ ਬਹੁਤ ਜ਼ਿਆਦਾ ਉਹਦੇ ਟੀਚਰਾਂ ਦੀ ਮਿਹਨਤ ਸੀ ਉਹਦੇ ਸਕੂਲ ਦਾ ਯੋਗਦਾਨ ਸੀ ਸਾਡਾ ਵੀ ਜਿੰਨਾ ਕੁ ਬਣਦਾ ਸੀਗਾ ਐਸ ਪਰੈਂਟਸ ਉਹਨਾਂ ਯੋਗਦਾਨ ਅਸੀਂ ਦਿੱਤਾ ਬਾਕੀ ਮੈਨੂੰ ਲੱਗਦਾ ਕਿ ਸਾਰੀਆਂ ਪਰਮਾਤਮਾ ਦੀਆਂ ਕਿਰਪਾ ਹੁੰਦੀਆਂ ਨੇ ਉਹ ਜਿਹਦੀ ਵਡਿਆਈ ਬਖਸ਼ਦਾ ਉਹਨੂੰ ਮਿਲ ਜਾਂਦੀ ਆ ਉਹ ਵਡਿਆਈ ਉਹਨੂੰ ਮਿਲਣੀ ਸੀ ਉਹ ਨਾਮ ਨਾ ਖੱਟ ਗਈ ਆ ਵਿਚਾਰੀ ਬਹੁਤ ਹੀ ਛੋਟੀ ਉਮਰ ਦੇ ਵਿੱਚ ਔਰਤਾਂ ਦੀ ਗੱਲ ਕਹੀ ਆ ਇੱਕ ਵੱਡੇ ਦੇਸ਼ ਦੇ ਵਿੱਚ ਜਾ ਕੇ ਨਾ ਆਵਾਜ਼ ਥੋਣੀ ਬਹੁਤ ਵੱਡੀ ਜੀ ਉਹਦੀ ਉਹ ਆਪਦੀ ਉਮਰ ਨਾਲੋਂ ਬਹੁਤ ਜ਼ਿਆਦਾ ਸਿਆਣੀ ਤੇ ਵੱਡੀ ਸੀ ਉਹ ਜਦੋਂ ਕਿਸੇ ਨਾਲ ਗੱਲ ਕਰਦੀ ਸੀ ਤਾਂ ਉਹ ਲੱਗਦਾ ਹੀ ਨਹੀਂ ਸੀਗਾ ਵੀ ਇੱਕ 10+2 ਦੀ ਸਟੂਡੈਂਟ ਆ ਉਹਦੀ ਪੜ੍ਹਾਈ ਦਾ ਲੈਵਲ ਤਾਂ ਪੀ ਐਚ ਡੀ ਵਾਲਾ ਸੀ ਜੀ ਉਹ ਅੱਜ ਵੀ ਉਹਦੀਆਂ ਜਿਹੜੀਆਂ ਬਾਕਸ ਨੇ ਉਹਦੇ ਉੱਪਰ ਇਸ ਤਰ੍ਹਾਂ ਉਹਨੇ ਮਾਰਕ ਕੀਤਾ ਹੋਇਆ ਵਾ ਵਿੱਚ ਟੈਗ ਲਾਏ ਹੋਇਆ ਕਿ ਇਸ ਤਰ੍ਹਾਂ ਤਾਂ ਸ਼ਾਇਦ ਕੋ ਪੀ ਐਚ ਡੀ ਵਾਲਾ ਵੀ ਨਹੀਂ ਤਿਆਰੀ ਕਰਦਾ ਔਰ ਆਪਣੇ ਲੈਵਲ ਤੋਂ ਬਹੁਤ ਵੱਡੇ ਪੱਧਰ ਦੀ ਤਿਆਰੀ ਕਰਦੀ ਸੀ ਜੋ ਨਾਮ ਹੈ ਮੇਰਾ। ਹਾਂਜੀ ਮੇਰਾ ਨਾਮ ਜਸਪਾਲਕੌਰ ਹੈ। ਜਸਪਾਲਕੌਰ ਮੈਂ ਹਾਂ। ਬੱਚੀ ਜਿਹੜੀ ਇੱਥੋਂ ਜਿੱਥੇ ਕਾਫੀ ਤੁਹਾਡੇ ਨਾਲ ਦਾ ਰਿਸਪੋਨਸ ਪੜਦੀ ਸੀ ਔਰ 올림픽 ਵਿੱਚ ਵੀ ਨਾਂ ਬੈਠੀ ਕੀਤਾ ਯਾਰ ਜੋਨ ਦਾ ਹਾਸਾ ਵਾਪਰਾ। ਉਹਦੇ ਬਾਰੇ ਜਨਕੀ। ਹਾਂਜੀ ਸੁਣ ਕੇ ਬੜਾ ਦੁੱਖ ਹੋਇਆ ਜਦੋਂ ਪਤਾ ਲੱਗਿਆ ਇਹ ਬੱਚੀ ਸਾਡੇ ਸਕੂਲ ਵਿੱਚ 8ਵੀਂ ਕਲਾਸ ਵਿੱਚ ਆਈ ਸੀ। ਸ਼ੁਰੂ ਤੋਂ ਹੀ ਇੰਟੈਲੀਜੈਂਟ ਬੱਚੀ ਸੀਗੀ। ਸਾਨੂੰ ਬਹੁਤ ਉਮੀਦਾਂ ਸੀ ਇਸ ਬੱਚੀ ਤੇ ਤੇ ਇਹਨੇ ਸਾਡੀਆਂ ਬਹੁਤ ਉਮੀਦਾਂ ਪੂਰੀਆਂ ਵੀ ਕੀਤੀਆਂ ਸਕੂਲ ਦਾ ਨਾਮ ਬਾਹਰਲੇ ਮੁਲਕਾਂ ਤੱਕ ਇਹਨੇ ਰੋਸ਼ਨ ਕੀਤਾ ਸਕੂਲ ਦੇ ਵਿੱਚ ਇੰਡੀਆ ਵੱਲੋਂ ਇਹ ਡਿਪਲੋਮੈਟ ਗਈ ਸੀਗੀ ਔਰ winner ਹੋ ਕੇ ਉੱਥੋਂ ਆਈ ਤੇ ਸਕੂਲ ਨੂੰ ਬੜਾ ਫਕਰ ਸੀ ਇਸ ਬੱਚੀ ਤੇ ਤੇ ਹੁਣ ਇਹ ਪਲੱਸ 2 ਦੇ ਵਿੱਚ ਇਹਨੇ ਇਗਜ਼ਾਮ ਦੇਣੇ ਸੀ ਪਲੱਸ 2 ਦੀ ਬੜੀ ਇੰਟੈਲੀਜੈਂਟ ਸਟੂਡੈਂਟ ਸੀ ਸਾਨੂੰ ਮਤਲਬ ਪੂਰਾ ਮਾਣ ਸੀ ਅਸੀਂ ਇਹਨਾਂ ਆਸਾਂ ਤੇ ਬੈਠੇ ਸੀ ਕਿ ਇਹ ਸਾਡੇ ਸਕੂਲ ਦਾ ਇੱਕ ਸਤਾਰਾ ਔਰ ਸਕੂਲ ਦਾ ਨਾਮ ਸtare ਦੀ ਤਰ੍ਹਾਂ ਰੋਸ਼ਨ ਕਰੇਗੀ ਪਰ ਅੱਜ ਸਾਨੂੰ ਸਾਰਿਆਂ ਨੂੰ ਬਹੁਤ ਡੂੰਗੀ ਸੱਟ ਵੱਜੀ ਆ ਜਦੋਂ ਅਸੀਂ ਸੁਣਿਆ ਕਿ ਸਾਡੀ ਬੱਚੀ ਇੰਦਰਪ੍ਰੀਤ ਕੌਰ ਇਸ ਦੁਨੀਆ ਤੇ ਨਹੀਂ ਰਹੀ ਪਰਮਾਤਮਾ ਨੂੰ ਇਹੀ ਮਨਜ਼ੂਰ ਸੀ ਬਸ ਹੁਣ ਸਾਡੀ ਪਰਮਾਤਮਾਗੇ ਇਹੀ ਅਰਦਾਸ ਹੈ ਕਿ ਇਸ ਬੱਚੀ ਨੂੰ ਪਰਮਾਤਮਾ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ ਨਾਮ ਰੋਸ਼ਨ ਕਰਨ ਵਾਲੀ ਇੰਦਰਪ੍ਰੀਤ ਜਿਹਨੇ ਪਿਛਲੇ ਅਕਤੂਬਰ ਦੇ ਮਹੀਨੇ ਦੇ ਵਿੱਚ ਪੂਰੇ ਦੇਸ਼ ਦਾ ਨਾਮ ਵੀ ਰੋਸ਼ਨ ਕੀਤਾ ਹੈਗਾ ਮਾਂ-ਬਾਪ ਦਾ ਅੱਜ ਸਾਡੇ ਕੋਲ ਅਲਗੀਦਾ ਹੋ ਗਈ ਹੈ ਜੀ। ਆ ਦੇਖੋ ਜੀ ਬੜੀ ਹੀ ਮੰਦ ਭਾਗੀ ਘਟਨਾ ਹੈ ਸਾਰੇ ਇਸ ਮੁੱਚੇ ਏਰੀਆ ਦੇ ਲਈ ਖਾਸ ਕਰਕੇ ਮੋਗੇ ਦੀ ਜਮੈਂ ਗੱਲ ਕਰਾਂ ਤਾਂ ਕੋਈ ਇੰਦਰਪ੍ਰੀਤ ਕੋਰ ਸਿੱਧੂ ਵਰਗੇ ਬੱਚੇ ਜਿਹੜੇ ਹੈਗੇ ਬਹੁਤ ਘੱਟ ਦੁਨੀਆ ਵਿੱਚ ਆਉਂਦੇ ਨੇ ਔਰ ਪਰਮਾਤਮਾ ਨੇ ਪਤਾ ਨਹੀਂ ਕਿਸ ਸਿਸਟਮ ਦੇ ਵਿੱਚ ਉਹਨਾਂ ਨੂੰ ਬਹੁਤ ਹੀ ਘੱਟ ਉਮਰ ਜਾਂ ਸਵਾਸਾਂ ਦੀ ਪੂੰਜੀ ਦੇ ਦੇ ਕੇ ਭੇਜਿਆ ਸੀ। ਔਰ ਉਹ ਬੱਚੀ ਪਿਛੇ ਜਈ ਪਿਛਲੇ ਸਾਲ ਦੀ ਗੱਲ ਹੈ ਕਿ ਉਹ ਤੁਰ ਗਈ ਸੀ। ਜਿਹੜਾ ਇੰਟਰਨੈਸ਼ਨਲ ਡਿਪਲੋਮੈਟਿਕ ਫੋਰਮ ਹੁੰਦਾ ਹੈ ਉੱਥੇ ਉਹ ਬੋਲ ਕੇ ਆਈ ਸੀ ਔਰ ਬੜਾ ਨਾਰਾਸ਼ਨ ਕੀਤਾ ਸੀ ਮੋਗੇ ਦਾ ਖਾਸ ਕਰਕੇ ਔਰ ਇਸ ਤਰ੍ਹਾਂ ਉਹਦਾ ਇੱਕ ਛੋਟੀ ਜੀ ਬਿਮਾਰੀ ਸੰਖੇਪ ਜੀ ਬਿਮਾਰੀ ਵਿੱਚ ਜਿਹੜਾ ਹੈਗਾ ਉਹ ਚਲੇ ਜਾਣਾ ਇੱਕ ਬਹੁਤ ਹੀ ਮਦਭਾਗਾ ਹੈਗਾ ਔਰ ਪਰਿਵਾਰ ਲਈ ਇੱਕ ਬਹੁਤ ਹੀ ਵੱਡਾ ਨੁਕਸਾਨ ਹੈ ਔਰ ਮੈਂ ਸਮਝਦਾ ਸੋਸਾਇਟੀ ਲਈ ਸਾਡੇ ਮੋਗੇ ਜ਼ਿਲ੍ਹੇ ਦੇ ਲਈ ਹੀ ਬਹੁਤ ਵੱਡਾ ਨੁਕਸਾਨ ਹੈ ਕਿਉਂਕਿ ਇਸ ਤਰ੍ਹਾਂ ਦੇ ਬੱਚੇ ਜਿਹੜੇ ਹੈਗੇ ਨੇ ਬڑے ਹੁਣ ਹਾਰ ਹੁੰਦੇ ਨੇ ਔਰ ਉਹਨਾਂ ਦੇ ਲਈ ਬੜੀਆਂ ਅਜੇ ਹੋਰ ਬਹੁਤ ਸਾਰੀਆਂ ਓਪਰਚੁਨਿਟੀਆਂ ਜੀਆਂ ਹੋਰ ਬਹੁਤ ਸਾਰੇ ਮੌਕੇ ਸੀ ਜਿਹੜੇ ਉਹਨਾਂ ਨੇ ਸਰ ਕਰਨੇ ਸੀ ਅਜੇ ਪਰ ਅਚਨਚੇਤ ਉਹਦਾ ਇਸ ਤਰ੍ਹਾਂ ਚਲੇ ਜਾਣਾ ਸੱਚਮੁੱਚ ਹੀ ਇੱਕ ਬਹੁਤ ਵੱਡੀ ਇੱਕ ਸ਼ੋਕ ਲਹਿਰ ਦੀ ਤਰ੍ਹਾਂ ਹੈ ਬੋਗੇ ਜਿਹੜੇ ਦੇ ਲਈ ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਬੱਥੇ ਦੇ ਵਿੱਚ ਕਰਵਾਓ ਹਰ ਸਮੱਸਿਆ ਦਾ ਸਮਾਧਾਨ ਕਰਵਾਓ ਜਿਵੇਂ ਗ੍ਰਹਿ ਕਲੇਸ਼ ਨੌਕਰੀ ਕਾਰੋਬਾਰ ਸੌਗਣ ਦੁਸ਼ਮਣ ਤੋਂ ਛੁਟਕਾਰਾ ਲਵ ਮੈਰਿਜ ਪ੍ਰੋਬਲਮ ਵਦੇਸ਼ ਯਾਤਰਾ ਕੋਰਟ ਕੇਸ ਪਤੀ ਪਤਨੀ ਦੇ ਵਿੱਚ ਕਲੇਸ਼ ਲਾਟਰੀ ਸੱਟਾ ਨੰਬਰ ਜਾਦੂ ਟਮਣਾ ਕੀਤਾ ਕਰਾਇਆ ਰੂਸੇ ਰੂਪਣਾ ਵੀਜ਼ਾ ਪ੍ਰੋਬਲਮ ਗ੍ਰੀਨ ਕਾਰਡ ਹੁਣੇ ਕਾਲ ਕਰੋ ਮੀਆਂ ਸਮਰਜੀ 73409 36488 73409 36488